ਨਹੀਂ, ਉਹ ਕਹਿਣ ਨਾਲ ਕਿਸਾਨ ਹਮਾਇਤੀ ਨਹੀਂ ਬਣ ਜਾਈਦਾ। ਕਿਸਾਨ ਹਮਾਇਤੀ ਹੁੰਦੇ ਤਾਂ ਪਹਿਲੀ ਤਾਂ ਗੱਲ ਹੈ ਕਿਸਾਨਾਂ ਨੂੰ ਦਿੱਲੀ ਆਉਣ ਦਿੰਦੇ? ਸਾਰਾ ਘਰ ਲੁੱਟ ਕੇ ਜਾਂਦਿਆਂ ਜਾਂਦਿਆਂ ਮਤਲਬ 2 ਰੁਪਏ ਸ਼ਗਨ ਦੇ ਕੇ ਜਾਣ ਵਾਲੀ ਗੱਲ ਹੈ। ਉਨੀ ਦੇਰ ਤੱਕ ਜੇ ਆਪਾਂ ਫਾਰਮਰ ਨੂੰ ਧੱਕੇ ਨਾਲ ਬਾਹਰ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਨਹੀਂ ਨਿਕਲੇਗਾ। ਉਹਦੀਆਂ ਮਜਬੂਰੀਆਂ ਨੇ, ਉਹਦੇ ਸਿਰ ਚੜ੍ਹਿਆ ਹੋਇਆ ਕਰਜ਼ਾ ਉਹਨੂੰ ਮਜਬੂਰ ਕਰਦਾ ਹੈ ਕਿ ਉਹ ਉਸ ਫਸਲ ਵੱਲ ਨੂੰ ਜਾਵੇ ਜਿਹੜੀ ਫਸਲ ਦੇ ਵਿਕਣ ਦੀ ਗਰੰਟੀ ਹੋਵੇ। ਨਹੀਂ, ਜੇ ਐਕਚੁਅਲ ਦੇ ਵਿੱਚ ਉਹ ਜਿਹੜਾ ਅਨਾਉਂਸਮੈਂਟ ਕਰਦੀ ਹੈ, ਜੋ ਤੇ ਖਰੀਦ ਹੁੰਦੀ ਹੋਵੇ ਤਾਂ MSP ਦੀ ਗਰੰਟੀ ਦੇ ਕਾਨੂੰਨ ਦੀ ਮੰਗ ਹੀ ਨਾ ਉੱਠੇ।
ਸੋ ਕੇਂਦਰ ਸਰਕਾਰ ਦੇ ਵੱਲੋਂ MSP ਦੇ ਭਾਅ ਦੇ ਵਿੱਚ ਬੜ੍ਹੋਤਰੀ ਕੀਤੀ ਗਈ ਹੈ। ਦੂਜੇ ਪਾਸੇ ਜਿਹੜੇ ਕਿਸਾਨ ਆਗੂ ਨੇ ਇਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਨੇ, ਇਸ ਮੁੱਦੇ ਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਮੌਜੂਦ ਨੇ। ਡੱਲੇਵਾਲ ਸਾਹਿਬ, ਕੇਂਦਰ ਦਾ ਇਹ ਤੋਹਫਾ ਕਿਸ ਤਰ੍ਹਾਂ ਦਾ ਲੱਗਿਆ ਫਿਰ ਤੁਹਾਨੂੰ?
ਦੇਖੋ, ਇਹ ਕੋਈ ਤੋਹਫੇ ਵਾਲੀ ਗੱਲ ਨਹੀਂ ਹੈ, ਕਿਸਾਨਾਂ ਦੇ ਨਾਲ ਧੋਖਾ ਹੈ। ਦੂਸਰੇ ਇਧਰਲੇ ਪਾਸੇ ਜੋ ਰੇਟ ਵਧਾਇਆ ਗਿਆ ਉਹ 5 ਤੋਂ ਲੈ ਕੇ ਕਿਸੇ ਚੀਜ਼ ਦਾ 2%, ਕਿਸੇ ਦਾ 3, ਕਿਸੇ ਦਾ 5, ਕਿਸੇ ਦਾ 7% ਰੇਟ ਵਧਿਆ। ਦੂਜੇ ਪਾਸੇ ਜਿਹੜੀ ਮਹਿੰਗਾਈ ਦਰ ਹੈ ਪੇਂਡੂ ਖੇਤਰਾਂ ਦੇ ਵਿੱਚ ਪੂਰੇ ਭਾਰਤ ਦੀ, ਅਗਰ ਉਹਦੇ ਤੁਸੀਂ ਕੈਲਕੂਲੇਟ ਕਰੋਗੇ, ਉਹ 5.5% ਮਤਲਬ ਉਹ ਮਹਿੰਗਾਈ ਦਰ ਵਧੀ ਹੈ। ਤੇ ਇਹਦਾ ਮਤਲਬ ਕਿਸਾਨ ਨੂੰ ਦਿੱਤਾ ਕੁਝ ਨਹੀਂ ਗਿਆ, ਉਲਟਾ ਸਗੋਂ ਮਤਲਬ ਕਿਸਾਨ ਦੇ ਨਾਲ ਇੱਕ ਮਜ਼ਾਕ ਕੀਤਾ ਜਾ ਰਿਹਾ, ਜਿਹੜਾ ਮਤਲਬ ਕਿਸਾਨ ਬਰਦਾਸ਼ਤ ਨਹੀਂ ਕਰਨਗੇ।
ਸੋ ਜਦੋਂ ਦੀ ਇਹ ਨਵੇਂ ਪ੍ਰਧਾਨ ਮੰਤਰੀ ਜਿਵੇਂ ਬਣੇ ਹੈਗੇ ਨੇ ਦੁਬਾਰਾ ਤੇ ਪ੍ਰਧਾਨ narendra modi, ਤਾਂ ਲਗਾਤਾਰ ਕਿਸਾਨਾਂ ਦੇ ਪੱਖੀ ਫੈਸਲੇ ਕਰ ਰਹੇ ਨੇ। ਪਹਿਲਾਂ ਕਿ ਸਨਮਾਨ ਨਿਧੀ ਦੀ ਜਿਹੜੀ ਰਾਸ਼ੀ ਹੈ ਉਹ ਜਾਰੀ ਕੀਤੀ ਗਈ, ਹੁਣ MSP ਦਾ ਰੇਟ ਦੁਬਾਰਾ ਕਿ ਜਿਹੜੇ ਕਿ ਉਹ ਵਧਾਏ ਗਏ ਹੈਗੇ ਨੇ। ਉਹ ਤਾਂ ਕਹਿ ਰਹੇ ਕਿ ਅਸੀਂ ਕਿਸਾਨ ਹਮਾਇਤੀ ਹੈਗੇ ਹਾਂ।
ਨਹੀਂ, ਉਹ ਕਹਿਣ ਨਾਲ ਕਿਸਾਨ ਹਮਾਇਤੀ ਨਹੀਂ ਬਣ ਜਾਈਦਾ। ਕਿਸਾਨ ਹਮਾਇਤੀ ਹੁੰਦੇ ਤਾਂ ਪਹਿਲੀ ਤਾਂ ਗੱਲ ਹੈ ਕਿਸਾਨਾਂ ਨੂੰ ਦਿੱਲੀ ਆਉਣ ਦਿੰਦੇ? ਤੁਹਾਡੀ ਸਾਡੀ ਰਾਜਧਾਨੀ ਹੈ, ਰਾਜਧਾਨੀ 'ਚ ਬੈਠ ਕੇ ਗੱਲ ਕਰਨ ਦਿੰਦੇ। ਇਹ ਗੱਲਾਂ ਨਹੀਂ ਹੈ। ਇਹ ਤਾਂ ਮਤਲਬ ਜਿਹੜੀ ਕਿਸਾਨ ਨੂੰ ਉਹ ਕਿਸਾਨ ਨਿਧੀ ਯੋਜਨਾ ਜਾਂ ਕੁਛ ਹੋਰ ਜਿਹੜੀਆਂ ਗੱਲਾਂ ਕਰਦੇ ਨੇ, ਉਹ ਵੀ ਇੱਕ ਤਰ੍ਹਾਂ ਦਾ ਲੋਕਾਂ ਦੇ ਨਾਲ ਮਜ਼ਾਕ ਹੈ। ਸਾਲ ਦਾ 6000 ਦੇ ਕੇ ਔਰ ਏਕੜ ਮਗਰ ਕਿਸਾਨ ਦਾ 30 ਤੋਂ ਲੈ ਕੇ 35,000 ਰੁਪਈਆ ਉਹਨੂੰ MSP doctor Swaminathan ਦੇ ਫਾਰਮੂਲੇ ਅਨੁਸਾਰ ਨਾ ਦੇ ਕੇ ਉਹ ਲੁੱਟਿਆ ਜਾ ਰਿਹਾ, ਜਿਹੜਾ ਮੈਂ ਮੰਨਦਾ ਕਿ ਕਿਸਾਨਾਂ ਨਾਲ ਇਹ ਇਨਸਾਫ ਨਹੀਂ ਹੈ। ਇਹ ਇੱਕ ਤਰ੍ਹਾਂ ਨਾਲ ਸਾਰਾ ਘਰ ਲੁੱਟ ਕੇ ਜਾਂਦਿਆਂ ਜਾਂਦਿਆਂ ਮਤਲਬ 2 ਰੁਪਈਏ ਸ਼ਗਨ ਦੇ ਕੇ ਜਾਣ ਵਾਲੀ ਗੱਲ ਹੈ, ਇਹ ਕੋਈ ਪ੍ਰੋਫਿਟ ਵਾਲੀ ਗੱਲ ਨਹੀਂ।
ਤੇ ਹੁਣ ਜਿਹੜੇ ਕਿ ਭਾਅ ਦੇ ਵਿੱਚ ਵਾਧਾ ਕੀਤਾ ਗਿਆ MSP ਨੂੰ ਲੈ ਕੇ, ਇਹ ਨਾਮਨਜ਼ੂਰ ਹੈ?
ਹਾਂ, ਅਸੀਂ ਇਕੱਲੇ ਨਹੀਂ ਇਹਨੂੰ, ਮਤਲਬ ਮੇਰਾ ਖਿਆਲ ਹਰ ਇੱਕ ਕਿਸਾਨ ਜਿਹਨੂੰ ਸਮਝ ਆਉਂਦੀ ਹੈ ਉਹ ਹਰ ਕਿਸਾਨ ਇਹਨੂੰ ਰੱਦ ਕਰੇਗਾ, ਹਰ ਕਿਸਾਨ ਇਹਨੂੰ ਰਿਜੈਕਟ ਕਰੇਗਾ ਕਿ ਇਹ ਇੱਕ ਸਾਡੇ ਲੋਕਾਂ ਦੇ ਨਾਲ ਕੋਝਾ ਮਜ਼ਾਕ ਕੀਤਾ ਗਿਆ।
ਤੋ ਜ਼ਿਆਦਾਤਰ ਆਪਾਂ ਗੱਲ ਕਰਦੇ ਹਾਂ ਤੇ ਕਣਕ ਤੇ ਝੋਨੇ ਦੀ ਫਸਲ ਦੇ ਉੱਪਰ ਹੀ ਜ਼ਿਆਦਾ ਆਪਾਂ ਧਿਆਨ ਦਿੰਦੇ ਹੈਗੇ ਹਾਂ, ਪਰ ਜਿਸ ਤਰ੍ਹਾਂ ਨਾਲ ਪੰਜਾਬ ਦੀ ਇਸ ਸਮੇਂ ਸਥਿਤੀ ਹੈਗੀ ਹੈ, ਪਾਣੀ ਡੂੰਘੇ ਹੋ ਰਹੇ ਨੇ, ਇਹ ਤੇ ਪਰਾਲੀ ਦੀ ਸਭ ਤੋਂ ਵੱਡੀ ਕਿੱਲਤ ਆਉਂਦੀ ਹੈ, ਫਿਰ ਕਿਸਾਨ ਕਿਉਂ ਨਹੀਂ ਇਸ ਫਸਲੀ ਚੱਕਰ ਦੇ ਵਿੱਚੋਂ ਬਾਹਰ ਨਿਕਲ ਪਾਉਂਦਾ?
ਦੇਖੋ, ਜਿੰਨੀ ਦੇਰ ਤੱਕ MSP ਦੀ ਗਰੰਟੀ ਦਾ ਕਾਨੂੰਨ ਨਹੀਂ ਬਣੇਗਾ, ਉਨੀ ਦੇਰ ਤੱਕ ਜੇ ਆਪਾਂ ਫਾਰਮਰ ਨੂੰ ਧੱਕੇ ਨਾਲ ਬਾਹਰ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਨਹੀਂ ਨਿਕਲੇਗਾ। ਉਹਦੀਆਂ ਮਜਬੂਰੀਆਂ ਨੇ, ਉਹਦੇ ਸਿਰ ਚੜਿਆ ਹੋਇਆ ਕਰਜ਼ਾ ਉਹਨੂੰ ਮਜਬੂਰ ਕਰਦਾ ਹੈ ਕਿ ਉਹ ਉਸ ਫਸਲ ਵੱਲ ਨੂੰ ਜਾਵੇ ਜਿਹੜੀ ਫਸਲ ਦੇ ਵਿਕਣ ਦੀ ਗਰੰਟੀ ਹੋਵੇ, ਔਰ ਕਣਕ ਤੇ ਝੋਨੇ ਦੀ ਵਿਕਣ ਦੀ ਗਰੰਟੀ ਹੈ। ਅਗਰ ਦੂਸਰੀਆਂ ਫਸਲਾਂ ਵੀ ਮਤਲਬ MSP ਦੇ ਉੱਤੇ ਵਿਕਣ ਦੀ ਗਰੰਟੀ ਬਣ ਜੇ ਤਾਂ ਆਪਣੇ ਆਪ ਕਿਸਾਨ ਡਿਵਰਸੀਫਿਕੇਸ਼ਨ ਵੱਲ ਜਾਏਗਾ, ਤੇ ਡਿਵਰਸੀਫਿਕੇਸ਼ਨ ਹੀ ਇਸ ਪਾਣੀ ਦੀ ਸਮੱਸਿਆ ਦਾ, ਹੋਰ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ।
ਸੋ ਕੀ ਲੱਗਦਾ, ਪਾਣੀ ਦੀ ਜਿਹੜੀ ਇਸ ਸਮੇਂ ਕਿੱਲਤ ਹੈਗੀ ਹੈ, ਡੂੰਘੇ ਹੋ ਰਹੇ ਨੇ, ਇਸ ਵੱਲ ਫਿਰ ਧਿਆਨ ਦੇਣ ਦੀ ਲੋੜ ਨਹੀਂ ਕਿਸਾਨਾਂ ਨੂੰ? ਫਿਰ ਕੋਈ ਹੋਰ ਇਸ ਤੋਂ ਬਦਲ ਨਹੀਂ ਲੱਗਦਾ ਹੈਗਾ ਫਸਲਾਂ ਦੇ ਵਿੱਚ?
ਨਹੀਂ, ਮੈਂ ਉਹੀ ਬੇਨਤੀ ਕੀਤੀ ਹੈ ਕਿ ਕਿਸਾਨ ਕੋਲੇ ਇਸ ਤੋਂ ਬਦਲ ਕੋਈ ਨਜ਼ਰ ਨਹੀਂ ਆ ਰਿਹਾ। ਕਿਸਾਨ ਦੇ ਸਿਰ ਜਿਹੜਾ ਚੜਿਆ ਹੋਇਆ ਕਰਜ਼ਾ ਹੈ, ਉਹ ਉਹਨੂੰ ਫਸਲ ਪੈਦਾ ਕਰਨ ਲਈ ਮਜਬੂਰ ਕਰ ਰਿਹਾ, ਉਹਨੂੰ ਕਰਨੀ ਪੈ ਰਹੀ ਹੈ। ਸੈਕੰਡ ਇਹ ਆ ਕਿ ਜਿੰਨੀ ਦੇਰ ਤੱਕ MSP ਨਹੀਂ ਮਿਲਦੀ, ਉਨੀ ਦੇਰ ਤੱਕ ਕਣਕ ਝੋਨੇ ਨੂੰ ਛੱਡਣਾ ਕਿਸਾਨ ਲਈ ਪੋਸੀਬਲ ਨਹੀਂ ਹੈ।
ਸੋ ਤੁਹਾਡਾ ਅੰਦੋਲਨ ਵੀ ਜਿਹੜਾ ਕਿ MSP ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਚੱਲ ਰਿਹਾ ਹੈਗਾ ਆ, ਕੀ ਲੱਗਦਾ ਕਿ ਜਿਹੜਾ ਕਿ ਗਵਰਨਮੈਂਟ ਅਨਾਉਂਸਮੈਂਟ ਕਰਦੀ ਹੈ, ਉਸ ਭਾਅ ਦੇ ਉੱਪਰ ਐਕਚੁਅਲ ਦੇ ਵਿੱਚ ਖਰੀਦ ਹੁੰਦੀ ਹੈ ਜਾਂ ਨਹੀਂ?
ਨਹੀਂ, ਜੇ ਐਕਚੁਅਲ ਦੇ ਵਿੱਚ ਉਹ ਜਿਹੜਾ ਅਨਾਉਂਸਮੈਂਟ ਕਰਦੀ ਹੈ, ਜੋ ਤੇ ਖਰੀਦ ਹੁੰਦੀ ਹੋਵੇ ਤਾਂ MSP ਦੀ ਗਰੰਟੀ ਦੇ ਕਾਨੂੰਨ ਦੀ ਮੰਗ ਹੀ ਨਾ ਉੱਠੇ। ਇਹ ਮੰਗ ਤਾਂ ਹੀ ਉੱਠਦੀ ਹੈ ਕਿ ਜੇ ਅਨਾਉਂਸਮੈਂਟ ਕੀਤੀ ਹੋਈ MSP ਦੇ ਉੱਤੇ ਫਸਲਾਂ ਨਹੀਂ ਵਿਕਦੀਆਂ। ਨਰਮਾ ਜਿਹੜਾ, ਨਰਮੇ ਦੀ MSP 6700-6800 ਰੁਪਈਆ ਹੈ, ਲੇਕਿਨ ਵਿਕ 4500 ਨੂੰ ਜਾਂ 5000 ਨੂੰ ਰਿਹਾ। ਮੂੰਗੀ ਦੇ ਉੱਤੇ MSP 7800 ਰੁਪਈਆ ਹੈ, ਵਿਕ 5000, 6000, 4500 ਨੂੰ ਰਹੀ ਹੈ। ਤੋ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਫਸਲਾਂ ਜਿਵੇਂ ਸਰੋਂ ਹੈ, ਛੋਲੇ ਨੇ, ਜੋ ਜਿੰਨੀਆਂ ਵੀ ਕ੍ਰੌਪਸ ਕਿਸਾਨ ਮਤਲਬ ਬੀਜਦਾ ਹੈ, ਲਗਭਗ ਸਾਰੀਆਂ ਫਸਲਾਂ MSP ਤੋਂ ਥੱਲੇ ਵਿਕਦੀਆਂ ਨੇ, ਤਾਂ ਹੀ MSP ਦੀ ਗਰੰਟੀ ਦੇ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ।
ਸੋ ਕਿੰਨਾ ਕੁ ਫਰਕ ਹੈਗਾ ਹੈ ਜੇਕਰ ਆਪਾਂ ਸੈਂਟਰ ਦੀ ਜਿਹੜੀ ਕਿ ਨਵੀਂ ਆਪਾਂ MSP ਦੇ ਭਾਅ ਲਾਈਏ ਤੇ ਐਕਚੁਅਲ ਸਵਾਮੀਨਾਥਨ ਰਿਪੋਰਟ ਦੇ ਵਿੱਚ ਕਿੰਨਾ ਫਰਕ ਹੈ?
ਦੇਖੋ, ਬਾਹਲਾ ਨਾ ਤੁਸੀਂ ਲਓ, ਕੱਲਾ ਜੇ ਝੋਨੇ ਦਾ ਵੀ ਲੈ ਲਓਗੇ ਤੁਸੀਂ, ਧਾਨ ਦੀ ਖੇਤੀ ਤੇ ਲੈ ਲਓਗੇ, ਤਾਂ ਉਹਦੇ ਤੇ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਲਗਭਗ 3300 ਰੁਪਏ ਰੇਟ ਬਣਦਾ ਹੈ, ਔਰ ਦਿੱਤਾ ਜਾ ਰਿਹਾ ਕਿਸਾਨ ਨੂੰ ਅੱਜ ਦੇ ਨਵੇਂ ਭਾਵਾਂ ਦੇ ਮੁਤਾਬਕ 2300 ਰੁਪਏ। ਅਗਰ 2300 ਤੇ 3300 ਦਾ ਤੁਸੀਂ ਆਪਣੇ ਆਪ ਹਿਸਾਬ ਲਾ ਲਓ, 950 ਰੁਪਈਆ, ਮਤਲਬ 1000 ਰੁਪਏ ਦੇ ਕਰੀਬ ਘਾਟਾ ਪੈ ਰਿਹਾ। ਇਹੀ ਕਣਕ ਦੇ ਉੱਤੇ ਪੋਜੀਸ਼ਨ ਹੈ। ਤੋ ਇਹ ਜਿਹੜੇ ਫਾਰਮਰ ਨੂੰ ਮਤਲਬ ਇੰਨਾ ਘਾਟਾ ਹਰ ਇੱਕ ਫਸਲ ਤੇ ਹੀ ਪੈ ਰਿਹਾ, ਕੋਈ ਇੱਕ ਤੇ ਨਹੀਂ ਹੈਗਾ ਕਿ ਇੱਕ ਤੇ ਪੈ ਰਿਹਾ। ਜਿਵੇਂ ਨਰਮਾ ਲੈ ਲਓ, ਨਰਮੇ ਦਾ ਲਗਭਗ 11,000 ਰੁਪਈਆ ਰੇਟ ਬਣਦਾ ਹੈ, ਦਿੱਤਾ ਜਾ ਰਿਹਾ ਅੱਜ 5000, 6000, 7000। ਤੋ ਇਹ ਨਰਮੇ ਦੇ ਉੱਤੇ ਵੀ ਇਹੀ ਘਾਟਾ ਹੈ, ਕਣਕ ਦੇ ਉੱਤੇ ਵੀ ਇਹੀ ਘਾਟਾ ਹੈ, ਸਰੋਂ ਤੇ ਵੀ ਇਹੀ ਘਾਟਾ ਪੈ ਰਿਹਾ।
ਸੋ ਜਿਸ ਤਰ੍ਹਾਂ ਨਾਲ ਤਿੰਨ ਜਿਹੜੇ ਕਿ ਆਪਣੇ ਕਿਸਾਨ ਨੌਜਵਾਨ ਸੀਗੇ, ਉਹਨਾਂ ਨੂੰ ਚੱਕਿਆ ਗਿਆ ਸੀ, ਦੋ ਦੀ ਤਾਂ ਰਿਹਾਈ ਹੋ ਗਈ, ਪਰ ਨਵਦੀਪ ਜਲਖੇੜਾ ਹਲੇ ਵੀ ਉਹ ਜੇਲ੍ਹ ਦੇ ਵਿੱਚ ਬੰਦ ਹੈਗੇ, ਉਸ ਤੋਂ ਲੈ ਕੇ ਕੀ ਅੱਗੇ ਦੀ ਰਣਨੀਤੀ ਹੈਗੀ?
ਹਾਂ, ਉਹਦੇ ਲਈ ਅਸੀਂ ਪ੍ਰੋਗਰਾਮ ਦਿੱਤਾ ਅੱਜ ਕਿ ਇਹਨਾਂ ਨੂੰ ਅਸੀਂ 17 ਜੁਲਾਈ ਨੂੰ ਇੱਕ ਵੱਡਾ ਇਕੱਠ ਕਰਕੇ ਪੰਜਾਬ ਹਰਿਆਣੇ ਦੀਆਂ ਸਾਰੀਆਂ ਆਰਗੇਨਾਈਜੇਸ਼ਨਾਂ ਆਪਦੀ ਪੂਰੀ ਤਾਕਤ ਦੇ ਨਾਲ ਅਸੀਂ ਆਪਦੀ ਗੱਲ ਲੈ ਕੇ ਜਾਵਾਂਗੇ। ਸਾਡੇ ਜਿਹੜੇ ਅੰਬਾਲਾ ਦੇ ਐਸਐਸਪੀ ਤੱਕ, ਔਰ ਉੱਥੇ ਅਸੀਂ 2 ਦਿਨਾਂ ਦਾ ਮਤਲਬ ਵੱਡਾ ਪ੍ਰੋਟੈਸਟ ਕਰਕੇ ਆਪਦੀ ਮੰਗ ਮਨਾਉਣ ਦੀ ਗੱਲ ਕਰਾਂਗੇ।
ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਇਹ ਸਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਵੱਲੋਂ ਸੈਂਟਰ ਦੇ ਵੱਲੋਂ ਵਧਾਏ ਗਏ ਐਮਐਸਪੀ ਦੇ ਭਾਅ ਨੂੰ ਨਾਮਨਜ਼ੂਰ ਕੀਤਾ ਗਿਆ। ਉਹਨਾਂ ਦੇ ਕਹਿਣਾ ਕਿ ਕੋਝਾ ਮਜ਼ਾਕ ਹੈਗਾ, ਪਰ ਇਸ ਦੇ ਵੱਲ ਜੇਕਰ ਵਾਕਈ ਧਿਆਨ ਦੇਵੇ ਕੇਂਦਰ ਸਰਕਾਰ ਤਾਂ ਐਮਐਸਪੀ ਦੀ ਜਿਹੜੀ ਕਾਨੂੰਨੀ ਗਰੰਟੀ ਹੈ ਉਹ ਮਿਲਣੀ ਚਾਹੀਦੀ ਹੈ। ਸਵਾਮੀਨਾਥਨ ਰਿਪੋਰਟ ਹੈ, ਉਸ ਦੇ ਮੁਤਾਬਕ ਹੀ ਜਿਹੜਾ ਕਿ ਇਹ ਫਸਲਾਂ ਦਾ ਖਰੀਦ ਮੁੱਲ ਹੈ ਉਹ ਤੈਅ ਹੋਣਾ ਚਾਹੀਦਾ।